ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਮਿੱਤਰੋ, ਪਹਿਲਾਂ ਮੈਂ ਤੈਨੂੰ ਨਾ ਬੱਚਾ ਲਾਉਨੇ ਆ ਤੇ ਜਗਰੂਪ ਬਈ ਆਇਆ ਵਾ ਅੱਜ।
ਰੱਬ ਵੀਡੀਓ ਬੰਦ ਆ।
ਆਉਣ ਦੇ, ਆਉਣ ਦੇ। ਨਹੀਂ ਲਾ ਦੇ,
ਦਰਵਾਜ਼ਾ ਖੋਲ ਦੇ, ਡਾਇਰੈਕਟ ਜਾਊ।
ਖੋਲ ਦੇਣਾ, ਖੋਲ ਦੇਣਾ। ਆ ਲੋ ਵੀ,
ਸੁਨੱਖਾ ਕਿੰਨਾ ਹਨਾ ਵੀਰ।
ਚੱਲ ਸੱਟ ਵਿੱਚ ਜਾ, ਜਾ ਭੱਜ, ਸ਼ਾਬਾਸ਼। ਇਹ ਬਈ ਉਹ ਆ ਬੱਚਾ ਅੱਜ ਬਿਠਾਇਆ ਸੀਗਾ, ਉਹ ਆ ਦੂਜਾ ਹੈ ਹੀ ਗੱਲ।
ਇਹ ਉਹੀ ਆ,
ਲਾ ਦੇ, ਲਾ ਦੇ, ਮਿੰਟ ਮਾਰ ਕੇ ਦੀ। ਆ ਲਾਲ ਸਰੀ ਆ ਬਾਈ।
ਤੂੰ ਤਾਂ ਕੋਈ ਨਾ ਸਾਰਾ।
ਅੱਛਾ
ਇਹ ਤਾਂ ਕਹਿੰਦਾ ਬਈ ਸਾਰਾ
ਕੱਟ ਕਟਾਈ ਆ। ਲਓ ਵੀ ਬਾਈ, ਇੱਧਰਲੇ ਵੀ ਜਾਨਵਰ ਚੈੱਕ ਕਰ ਲਓ, ਆ ਰਹੇ ਬੱਚੇ, ਓਕੇ ਆ ਸਾਰੇ। ਲਓ ਵੀ ਬਾਈ, ਦੋ ਮੋਟਰਸਾਈਕਲ ਚੱਲਦੀ, ਇੱਧਰ ਦੀਸ਼ਾ ਬਾਈ ਤੈਨੂੰ ਨਾ, ਇੱਧਰ ਮੈਂ ਤੇ ਜਗਰੂਪ ਬਾਈ। ਚਲੋ ਜੀ,
ਇਤਨੇ ਵੀਡੀਓ ਰੱਖਿਆ
ਚਲੋ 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 ਬਾਈ, ਅਸੀਂ ਹਜੇ ਲੇਟ ਆ। ਇਹ ਦੋਨੇ ਜਣੇ ਯਾਰ ਪਾ ਕੇ ਪਹਿਲਾਂ ਹੀ ਖੜ ਗਏ ਇੱਥੇ ਯਾਰ। ਆਹ ਦੇਖੋ ਯਾਰ ਦੋਨੇ ਜਣੇ ਲੈ
ਤੇ ਆਪਾਂ ਚਲੋ ਅੰਦਰ ਚੱਲੀਏ।
ਚੱਲਦੇ ਚੱਲਦੇ ਆ ਬਾਈ। ਦੱਸ
ਜਦ ਪਹੁੰਚ ਗਿਆ ਆਹ ਵੇਖੋ, ਆ ਕੇ ਬਹਿ ਗਏ। ਲਓ ਜੀ ਮਿੱਤਰੋ, ਸਮਾਨ ਲੈ ਲਾ, ਹੁਣ ਆਪਾਂ ਚੱਲੇ ਆ ਘਰੇ। ਪ੍ਰਭ, ਮੋਟਰਸਾਈਕਲ ਮੋੜ ਲਾ, ਮੋੜ ਲਾ ਮੋਟਰਸਾਈਕਲ।
ਬਾਈ, ਲੈ ਲਿਆ ਸਮਾਨ, ਆ ਝੋਲਾ ਭਰ ਲਿਆ ਆਪਾਂ ਇੰਨਾ, ਠੀਕ ਆ। ਉਹ ਬਾਹਰ ਆ। ਲਓ ਵੀ ਬਾਈ, ਪਾਲੇ ਚੱਲੇ ਆਪਾਂ ਘਰਾਂ ਨੂੰ। ਇੱਕ ਵੈਰਾਈਟੀ ਰਹਿ ਗਈ ਉੱਥੇ ਦੀ ਛੇ ਬਾਈ ਨੂੰ ਲੈ ਕੇ ਦੇਣੀ ਆ, ਉਹ ਦੁਕਾਨ ਤੇ ਆਪਾਂ ਰੁਕਦੇ ਆ ਡਾਵਰ ਵਾਲਿਆਂ ਦੇ, ਤੇ ਆਪਣਾ ਸਾਰਾ ਪ੍ਰੋਜੈਕਟ ਆ ਰਿਹਾ। ਲਓ ਵੀ ਮਿੱਤਰੋ, ਸਵੇਰ ਹੋ ਚੁੱਕੀ ਆ ਤੇ ਆਹ ਦੇਖ ਲਓ ਇੱਧਰ। ਕੱਲ ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਸ਼ਾਮ ਨੂੰ ਦਵਾਈਆਂ ਦਵਾਈਆਂ ਲੈ ਕੇ ਵਾਪਸ ਆ ਗਏ ਸੀਗੇ, ਤੇ ਬਾਈ ਸ਼ਾਮ ਹੋ ਗਈ ਸੀ ਜ਼ਿਆਦਾ, ਘਰ ਦੇ ਨੇ ਕੰਮ ਭੇਜਤਾ ਹੀ ਹਨਾ, ਤਾਂ ਕਰਕੇ ਤੇ ਆ ਮੁਰਗੇ ਮਰਗੇ ਇੱਧਰ ਛੱਡ ਰੱਖੇ ਆ। ਰਾਤ ਬਾਹਲੀ ਹੋ ਗਈ ਸੀ, ਤਾਂ ਹੀ ਕਰਕੇ ਮੈਂ ਕਿਹਾ ਹੁਣ ਸਵੇਰੇ ਸ਼ੁਰੂ ਕਰਾਂਗੇ ਵਲੌਗ। ਤੇ ਆਹ ਤੁਸੀਂ ਆਪਣੇ ਹੱਥ 'ਚ ਛੁਰੀ ਦੇਖ ਰਹੇ ਆ, ਇਹ ਤੁਹਾਨੂੰ ਦੱਸਦਾ ਮੈਂ ਕੀ ਕਰਨਾ। ਇੱਕ ਮਿੰਟ, ਲੱਕੜਾਂ ਪਹਿਲਾਂ ਅੱਗੇ ਕਰ ਦਈਏ। ਆ ਲਓ ਬਾਈ, ਕਿਹੜੇ ਕਿਹੜੇ ਹਜੇ ਵੀ ਚੁੱਲ੍ਹੇ ਦੇ ਵਿੱਚ ਅੱਗ ਮਚਾਉਂਦੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਜਿੰਨੇ ਯਾਰ ਮਰਜ਼ੀ ਗੀਜ਼ਰ ਗੂਜ਼ਰ ਲਵਾ ਲਈਏ, ਇਹਦਾ ਨਜ਼ਾਰਾ ਅੱਡ ਹੀ ਆ। ਧੂੰਆਂ ਅੱਖਾਂ 'ਚ ਪੈਣਾ, ਅੱਖਾਂ ਸਾਫ਼ ਹੋ ਜਾਂਦੀਆਂ। ਇਹ ਆ ਲਓ, ਮਾਚੀ ਜੂਗੀ ਆਪੇ ਹੀ। ਆਹ ਦੇਖਿਓ ਇੱਧਰ, ਬਦਾਮ ਤੇ ਛੋਲੇ। ਬਦਾਮ ਛਿੱਲ ਕੇ ਬੱਚਿਆਂ ਨੂੰ ਦਿੰਨੇ ਆ ਆਪਾਂ, ਤਾਂ ਹੀ ਲੈ ਚੱਲਦੇ ਆ। ਤੇ ਮੁਰਗੇ ਯਾਰ ਕੱਲ੍ਹ ਨਾ ਬਈ ਮੈਂ ਤੁਹਾਨੂੰ ਦੱਸਦਾ, ਬਿੱਲੀ ਆ ਗਈ ਸੀਗੀ। ਬਿੱਲੀ ਮੈਂ ਇੱਥੇ ਖੜਾ ਸੀਗਾ, ਮੌਜ ਨਾਲ ਇੱਧਰ ਦੀ ਆਈ ਜਾਲ ਦੇ ਇੱਧਰ ਇੱਧਰ ਦੇ ਉਹ ਖੂੰਜੇ 'ਚ। ਜਦੋਂ ਮੈਂ ਤਾਂ ਚੜਿਆ, ਉਹਨੇ ਵੇਖ ਲਿਆ ਤੇ ਮੈਂ ਕਹਿੰਦਾ ਇੰਨੀ ਸਪੀਡ ਫੜੀ ਨਾ 80-90 ਦੀ ਉਹਨੇ। ਮੈਂ ਕਿਹਾ ਤੂੰ ਹੱਥ ਲਾ ਕੇ ਦਿਖਾ ਮੁਰਗਿਆਂ ਨੂੰ। ਤੇ ਬਈ ਮੁਰਗਾ ਆਪਣਾ ਠੀਕ ਆ ਹੁਣ, ਐਕਟਿਵ ਆ ਪੂਰਾ, ਸਿਹਤ ਵੀ ਇਹਦੀ ਮੈਂ ਦੇਖੀ ਸੀ ਠੀਕ ਆ ਹੁਣ।
ਪੂਰਾ ਭਰ ਚੱਲਿਆ ਵਾ। ਤੇ ਆਂਡਿਆਂ ਦਾ ਕਲੈਕਸ਼ਨ ਆਪਣੇ ਕੋਲੇ ਬਾਈ ਵਾਹਵਾ ਹੋ ਗਿਆ ਹੁਣ, 5-6 ਆਂਡੇ ਹੋ ਗਏ ਆ। ਜੇ ਕੋਈ ਮੁਰਗੀ ਨਾ ਸੇਵਾ ਮੰਗ ਲਵੇ ਤਾਂ ਆਪਾਂ ਇਹਦੇ ਥੱਲੇ ਰੱਖ ਦਿੰਦੇ ਆ। ਬੱਚੇ ਕਢਾਵਾਂਗੇ ਆਪਾਂ ਯਾਰ। ਲਓ ਵੀ ਬਾਈ, ਆਹ ਕਬੂਤਰੀ ਦੇ ਨਾ ਬੱਚੇ ਕੱਢਣ ਵਾਲੇ ਆ, ਦੇਖੋ ਇਧਰ, ਇਹ ਆਦੇ ਕਰੈਕ ਆਇਆ ਵਾ, ਆਹ ਦੇਖੋ ਇਧਰ ਆ ਰਿਹਾ। ਤੇ ਬਾਕੀ ਤਾਂ ਇਹਨਾਂ ਨੇ ਤਾਂ ਲੱਗਦਾ ਅੰਡੇ ਹੀ ਛੱਡਤੇ ਹੀ ਯਾਰ, ਕੁਛ ਨਹੀਂ ਕੰਮ ਇਹਨਾਂ ਦਾ। ਬਾਕੀ ਇਹ ਖੁੱਡੇ ਵਾਲੇ ਤਾਂ ਠੀਕ ਆ ਸਾਰੇ ਜਾਨਵਰ। ਹੁਣ ਉਧਰਲੇ ਛੋਟੇ ਬੱਚੇ ਬਾਹਰ ਕੱਢਦੇ ਆ ਆਪਾਂ, ਜਾਲ 'ਚ ਪਾਉਂਦੇ ਆ। ਧੁੱਪ ਬਹੁਤ ਵਧੀਆ ਨਿਕਲੀ ਆ। ਪਾਣੀ ਡੋਲ ਦਿੰਦੇ ਅਸੀਂ, ਆਪਣੇ ਰਿਕਾਰਡ ਤੋੜੀ ਜਾਂਦੇ ਆ। ਚਾਬੀ ਚੱਕ ਕੇ ਇੱਧਰੋਂ ਕੱਢ ਕੇ ਸਾਰੇ ਬੱਚੇ ਬਾਹਰ। ਇਹ ਆ ਲਓ। ਤੇ ਸਮਾਨ ਸਮੂਨ ਬਾਈ ਉਹ ਤੁਹਾਨੂੰ ਦੱਸ ਦਿੰਦਾ ਮੈਂ ਕੀ ਸੀ ਉਦੋਂ ਜਿਹੜਾ ਲੈ ਕੇ ਆਇਆ। ਇੱਕ ਤਾਂ ਉਹ ਸੀਗਾ ਪਾਣੀ, ਜਿਹੜਾ ਹੁਣ ਬਾਜ਼ੀਆਂ ਲਈ ਬਣਦਾ ਹੁੰਦਾ ਠੰਡਾ ਪਾਣੀ, ਤੇ ਬਾਕੀ ਗੁੜ ਗੜ ਦਾ ਸਮਾਨ ਸੀਗਾ ਥੋੜਾ ਮੋਟਾ। ਇਹ ਸੀ ਸਾਰਾ ਸਮਾਨ ਉਹ ਜਿਹੜਾ ਲੈ ਕੇ ਆਏ ਆਪਾਂ। ਤੁਸੀਂ ਕਹੋਗੇ ਖਣੀ ਦੱਸਦੇ ਨਹੀਂ। ਤੇ ਬਾਕੀ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਵੀ ਕਹਿੰਦੇ ਛੋਲਿਆਂ ਦੇ ਨਾਲ ਪਾਣੀ ਨਾ ਦਿਆ ਕਰੋ, ਵੀ ਛੋਲਿਆਂ 'ਚ ਪਹਿਲੇ ਪਾਣੀ ਹੁੰਦਾ। ਬਾਈ ਆਪਾਂ ਤੁਹਾਡੀ ਗੱਲ ਨਾਲ ਸਹਿਮਤ ਆ, ਇਹ ਆਪਾਂ ਨੂੰ ਵੀ ਪਤਾ। ਆਪਾਂ ਪਾਣੀ ਤਾਂ ਦਿੱਤਾ ਸੀਗਾ ਕਿਉਂਕਿ ਉਹ ਪਾਣੀ ਇੱਕ ਤਾਂ ਪਾਵਰ ਜੈਲ ਤੇ ਇੱਕ ਹੋਰ ਦਵਾਈ ਉਹ 'ਚ ਮਿਕਸ ਸੀਗੀ, ਉੱਤੋਂ ਹੀ ਤਾਂ ਪਾਣੀ ਦਿੱਤਾ ਸੀਗਾ। ਠੀਕ ਹੈ ਜੀ। ਬਾਕੀ ਕੋਈ ਇਹਨਾਂ ਨੇ ਤਾਂ ਦਾਣੇ ਨਿਬੇੜਤੇ ਯਾਰ ਬਾਈ। ਹੋ ਦੇਖ ਲਓ ਬੱਚੇ, ਦੋ ਬੱਚੇ ਆ ਰਹੇ, ਦੋ ਆ ਬੈਠੇ ਆ, ਦੋ ਹੋ ਰਹੇ ਆ, ਤੇ ਬਾਕੀ ਦੋ ਇੱਧਰ ਸਾਹਮਣੇ ਤਾਂ ਬੈਠੇ ਆ, ਇੱਕ ਉਹ ਬੈਠਾ। ਸਾਰੇ ਬਾਹਰ ਕੱਢਦੇ ਆ ਤੇ ਕੁੱਜੀ ਵੀ ਇਹਨਾਂ ਦੀ ਬਾਹਰ ਕੱਢ ਦਗੇ। ਇਹਨਾਂ ਦੀ ਕੁੱਜੀ ਘੱਟ ਗੰਦੀ ਹੁੰਦੀ ਹੈ। ਲਓ ਜੀ, ਇਹ ਕਰਤਾ ਓਕੇ ਰਿਪੋਰਟਾਂ, ਟਰੇ ਕਰ ਦਿੰਨੇ ਆ ਸਾਫ਼। ਲਓ ਵੀ ਮਿੱਤਰੋ, ਬੱਚੇ ਸਾਰੇ ਆ ਪਾ ਲਏ ਆਪਾਂ ਬਾਹਰ। ਓਕੇ ਜੀ। ਤੇ ਆਹ ਬੱਚੇ ਦੇ ਗਲ ਦੇ ਵਿੱਚ ਨਾ ਕੈਂਕਰ ਜਾ ਯਾਰ, ਉਹ ਸਾਫ਼ ਕਰਦੇ ਆ, ਫੇਰ ਛੋਲੇ ਦਿੰਨੇ ਆ ਇਹਨੂੰ। ਊਂ ਸੈੱਟ ਆ ਬੱਚਾ, ਬਾਕੀ ਸਾਰੇ ਐਕਟਿਵ ਆ। ਬਸ ਦਾਣੇ ਇਹਨੇ ਛੋਲੇ ਦਿੰਨੇ ਆ ਤੇ ਅੰਦਰ ਰੱਖ ਦਿੰਨੇ ਆ, ਤੇ ਉਦੋਂ ਬਾਅਦ ਚ ਇਹਨਾਂ ਦੇ ਮਾਂ ਪਿਓ ਮਾੜਾ ਮੋਟਾ ਜਿਹੜੇ ਦੇਣੇ ਦਾਣੇ ਦੇ ਦੇਣਗੇ। ਠੀਕ ਹੈ ਜੀ। ਛੋਲੇ ਆਪਣੇ ਪਏ ਆ ਇੱਥੇ, ਬਦਾਮ ਵੀ ਦਿੰਨੇ ਆ ਕੱਟ ਕੇ, ਕੱਟਦੇ ਆ। ਲਓ ਵੀ ਬਾਈ, ਬਦਾਮ ਸਾਰੇ ਕੱਟ ਲਏ ਆਪਾਂ। ਠੀਕ ਹੈ ਜੀ। ਆਹ ਲਓ, ਤੇ ਹੁਣ ਇਹਨਾਂ ਨੂੰ ਦਿੰਨੇ ਆਪਾਂ। ਛਾਂ ਜੀ ਹੋ ਗਈ ਯਾਰ, ਪਤਾ ਨਹੀਂ ਰੱਬ ਕੀ ਕਰੀ ਜਾਂਦਾ।
ਕੱਲੇ ਕੱਲੇ ਬੱਚੇ ਨੂੰ ਥੋੜ੍ਹੇ ਥੋੜ੍ਹੇ ਦੇ ਦਿੰਨੇ ਆਪਾਂ, ਇਹਨਾਂ ਸਾਰਿਆਂ 'ਚ ਵੰਡ ਦਿੰਨੇ ਆ, ਪੰਜਾਂ ਛੇਆਂ 'ਚ ਜ਼ਿਆਦੇ ਆ ਵੈਸੇ, ਪੰਜ ਛੇ ਨੀਗੇ। ਫਿਰ ਤੁਹਾਨੂੰ ਮਿਲਦਾ ਯਾਰ, ਨਿਬੇੜ ਦਈਏ ਵੀ ਕੰਮ ਨੂੰ ਉਹਨਾਂ ਹੈ ਨਹੀਂ, ਨਹੀਂ ਤਾਂ ਤੁਹਾਨੂੰ ਦਿਖਾ ਦੇਣਾ ਸੀਗਾ। ਲਓ ਵੀ ਬਾਈ, ਇੱਕ ਨੂੰ ਤਾਂ ਦੇਤੇ ਆ, ਦੇਖ ਲਓ ਪੋਟਾ ਕਰਤਾ ਟੌਨੇ ਦਾ। ਠੀਕ ਆ ਜੀ, ਇਹਨੂੰ ਆਪਾਂ ਛੱਡ ਦਿੰਨੇ ਆ ਅੰਦਰ। ਇਹ ਹੈਗਾ ਆਹ ਕੁੰਡੇ ਵਾਲਾ, ਆਪੇ ਜਾ ਵੜੂਗਾ। ਚੱਲ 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 ਜਾ ਵੜਾ। ਹੁਣ ਹੋਰ ਫੜਦੇ ਆ ਕੋਈ ਸ਼ਿਕਾਰੀ। ਲਓ ਵੀ ਬਾਈ, ਆਹ ਬੱਚੇ ਨੂੰ ਵੀ ਦੇ ਦੇ ਆਪਾਂ ਛੋਲੇ। ਠੀਕ ਆ ਜੀ, ਇਹਨੂੰ ਵੀ ਛੱਡ ਦਿੰਨੇ ਆ, ਕਿਉਂਕਿ ਬਾਹਲਾ ਟਾਈਮ ਧੁੱਪੇ ਨਹੀਂ ਪਾਉਣੇ, ਐਵੇਂ ਰੜ ਜਾਣਗੇ। ਹੁਣ ਕੋਈ ਹੋਰ ਫੜਦੇ ਆ। ਲਓ ਵੀ ਬਾਈ, ਬੱਚੇ ਸਾਰੇ ਅੰਦਰ ਤਾੜਤੇ ਆਪਾਂ, ਕੁੱਜੀਆਂ 'ਚ ਪਾਣੀ ਭਰ ਦਈਏ ਤੇ ਦਾਣੇ ਉਹ ਲਿਆਂਦੀਆਂ ਵਾਂਗਾਂ ਟਰੇਆਂ ਤੇ ਰੱਖ ਦਈਏ ਯਾਰ ਇਹਨਾਂ ਨੂੰ। ਲਓ ਵੀ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ, ਆਪਾਂ ਬੱਚਿਆਂ ਨੂੰ ਬਦਾਮ ਦੇਤੇ ਆ ਤੇ ਸ਼ਾਮ ਨੂੰ ਦੇ ਦਾਂਗੇ ਇਹਨਾਂ ਨੂੰ ਛੋਲੇ ਜੇ ਲੋੜ ਪਈ ਤਾਂ, ਹਨਾ। ਜੇ ਕਬੂਤਰਾਂ ਨੇ ਦੇਤੇ ਦਾਣੇ ਤਾਂ ਠੀਕ ਆ, ਬੜਾ ਤੰਗ ਨਹੀਂ ਆਪਾਂ ਕਰਦੇ। ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਹੁਣ ਆਪਣੀ ਕੋਈ ਨਾ ਮੁਰਗੀ ਸੇਵਾ ਮੰਗ ਲਏ ਤਾਂ ਬਾਈ ਆਪਾਂ ਬੱਚੇ ਕਢਾਵਾਂਗੇ ਉਹਨਾਂ ਤੋਂ। ਓਕੇ ਜੀ। ਤੇ ਸਰਿੰਜਾਂ ਸੁਰਿੰਜਾਂ ਹੁਣ ਲੈ ਆਂਦੀਆਂ ਸੀਗੀਆਂ, ਹੋਰ ਵੀ ਜਿਹੜਾ ਮਾੜਾ ਮੋਟਾ ਸਮਾਨ ਰਹਿੰਦਾ ਉਹ ਸਾਰਾ ਆਪਾਂ ਇਕੱਠਾ ਕਰ ਲਾਂਗੇ ਬਾਜ਼ੀਆਂ ਲਈ ਜਿੰਨਾ ਵੀ ਚਾਹੀਦਾ ਹੁੰਦਾ। ਠੀਕ ਹੈ ਜੀ। ਹੋ ਸਕਦਾ ਆਪਾਂ ਬਦਾਮ ਕਟਰ ਵੀ ਲੈ ਕੇ ਅੱਗੇ ਛੋਟਾ ਜਿਹਾ, ਕਿਉਂਕਿ ਯਾਰ ਜਿੰਨੀਆਂ ਵੱਧ ਬਾਜ਼ੀਆਂ ਛੱਡਣੀਆਂ ਉਨੀ ਜਲਦ ਛੇਤੀ ਮਿਹਨਤ ਲੱਗਦੀ ਹੈ ਨਾ, ਤੇ ਨਾਲੇ ਜਲਦੀ ਹੋ ਜਾਂਦੀ ਉਹਦੇ ਨਾਲ, ਹੋਰ ਨਹੀਂ ਗੱਲ। ਬੰਦਾ ਫਿਰ ਐਂ ਜਿਵੇਂ ਬਾਜ਼ੀਆਂ ਆਪਾਂ ਛੱਡਾਂਗੇ, ਜਿਵੇਂ ਘਰੇ ਵੀ ਡਾਈਆਂ ਕਰਾਉਣ ਲਈ ਬੰਦਾ ਚਾਹੀਦਾ ਹੈ ਨਾ, ਫਿਰ ਉਹ ਛੇਤੀ ਮਗਰ ਆ ਜਾਂਦਾ ਛਤਰੀ ਛੁਤਰੀ ਲੈ ਕੇ, ਬਦਾਮ ਮਿੰਟੋ ਮਿੰਟੀ ਕੱਟ ਕੇ ਕਬੂਤਰਾਂ ਨੂੰ ਪਾ ਕੇ ਓਕੇ ਰਿਪੋਰਟਾਂ ਕਰਕੇ ਦਾਣੇ ਪਾਣੀ ਵਾਲੀਆਂ, ਤੇ ਫਿਰ ਸੌਖਾ ਹੋ ਜਾਂਦਾ ਕੰਮ। ਠੀਕ ਹੈ ਜੀ। ਬਾਕੀ ਆਪਾਂ ਭਾਂਡੇ ਭੁੰਡੇ ਥੱਲੇ ਲੈ ਚੱਲਦੇ ਹਾਂ, ਚੱਕਦੇ ਹਾਂ ਸਾਰੇ, ਗੜਬੀ ਵੀ ਉੱਤੇ ਰੱਖ ਲੈਂਦੇ ਹਾਂ ਤੇ ਸਰੰਜ ਆਪਾਂ ਇੱਥੇ ਰੱਖ ਦਿੰਦੇ ਹਾਂ। ਆਹ ਜਗ੍ਹਾ ਆਪਣੀ ਸਰੰਜ ਵਾਲੀ, ਤੇ ਛੁਰੀ ਆਪਾਂ ਪਾ ਲੈਂਦੇ ਹਾਂ ਜੇਬ 'ਚ, ਇਹ ਥੱਲੇ ਲੈ ਕੇ ਜਾਣੀ ਆ। ਪਾਣੀ ਆਪਾਂ ਰੱਖ ਦਿੰਦੇ ਹਾਂ, ਪਹਿਲਾਂ ਇੱਧਰ ਰੱਖ ਦਈਏ। ਇਹ ਆ ਲਓ, ਬੱਚੇ ਸਾਰੇ ਆਪਦੇ ਆਪਦੇ ਟਿਕਾਣਿਆਂ 'ਤੇ ਆਪਾਂ ਰੱਖਤੇ, ਇੱਕ ਆ ਪਿਆ, ਬਾਕੀ ਇੱਧਰ ਆਪੇ ਬੈਠੇ ਆ ਰੱਖ ਦਿੰਦੇ ਇਹਨਾਂ ਨੂੰ ਐਂ ਕਰਕੇ ਪਾਣੀ ਉੱਤੇ ਭਾਂਡਾ ਆ ਰਹੀ ਹੈ ਇਹਨਾਂ ਦੀ ਟਰੇ। ਆ ਲਓ, ਖਾਓ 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 ਖਾਓ, ਖਾ ਲਾ ਖਾ ਲਾ ਖਾ ਲਓ ਖਾ ਲਓ ਖਾ ਲਓ ਖਾ ਲਓ, ਆ ਹਾ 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 ਹਾ। ਚਲੋ ਯਾਰ ਬਾਈ, ਇਹ ਖਾ ਲੈਣਗੇ, ਇਹਨਾਂ ਨੂੰ ਬਾਹਲਾ ਤੰਗ ਨਹੀਂ ਕਰਦੇ ਆਪਾਂ। ਤੇ ਆਹ ਲਾ ਦਈਏ ਆਪਾਂ ਲੌਕ, ਹੁਣ ਰੱਖ ਦਈਏ ਇੱਧਰਲੇ ਖੁੱਡੇ 'ਚ ਦਾਣੇ ਪਾਣੀ।
ਆ ਜਾਓ ਓਏ। ਹਾ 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 ਹਾ। 10 ਵਜੇ ਪਏ ਆ ਮੇਰੇ ਹਿਸਾਬ ਨਾਲ। ਹਾਂ ਬਾਈ, ਠੀਕ ਆ। ਤੇ ਆਹ ਚੱਕ ਲਈ ਟਰੇ, ਆਹ ਰੱਖ ਦਈਏ, ਇਹਨਾਂ ਨੂੰ ਵੀ ਲਾ ਦਿੰਦੇ। ਆਜੋ। ਹਾ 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 ਹਾ। ਖਾਈ ਜਾਣਗੇ ਇਹ। ਬਾਕੀ ਆ ਭਾਂਡੇ ਚੱਕ ਲਏ, ਚਲੇ ਥੱਲੇ। ਬਾਏ ਮਿੱਤਰੋ।